ਪਾਪਾ, ਅੱਜ ਕੱਲ੍ਹ ਇੱਕ ਵਰਡ ਬਹੁਤ ਸੁਣਨ ਨੂੰ ਮਿਲ ਰਿਹਾ ਹੈ, ਹੀਟ ਸਟਰੋਕ। ਅਸਲ ਦੇ ਵਿੱਚ ਹੀਟ ਸਟਰੋਕ ਹੈ ਕੀ?
ਬੇਟਾ, ਹੀਟ ਸਟਰੋਕ, ਇਸ ਨੂੰ ਗਰਮੀ ਦਾ ਸਟ੍ਰੋਕ ਵੀ ਕਹਿੰਦੇ ਆ। ਜਿਵੇਂ ਹੁਣ ਗਰਮੀ ਵੱਧ ਰਹੀ ਹੈ, ਤੁਹਾਨੂੰ ਪਤਾ ਹੈ ਕਿ ਟੈਂਪਰੇਚਰ ਕਿੰਨਾ ਵੱਧ ਰਿਹਾ ਹੈ, ਕਿ ਗਰਮੀ ਵਿੱਚ ਪਸੀਨਾ ਆਉਣ ਨਾਲ ਸਰੀਰ ਠੰਡਾ ਹੁੰਦਾ ਹੈ। ਜੇਕਰ ਪਸੀਨਾ ਨਾ ਆਵੇ ਤਾਂ ਤਾਪਮਾਨ ਬਹੁਤ ਵੱਧ ਜਾਂਦਾ ਹੈ ਅਤੇ ਦਿਮਾਗ ਦਾ ਸੰਤੁਲਨ ਪ੍ਰਭਾਵਿਤ ਹੁੰਦਾ ਹੈ। ਇਸ ਨੂੰ ਹੀ ਹੀਟ ਸਟਰੋਕ ਜਾਂ ਗਰਮੀ ਦਾ ਸਟ੍ਰੋਕ ਕਿਹਾ ਜਾਂਦਾ ਹੈ। ਇਹ ਆਮ ਤੌਰ ਤੇ ਉਦੋਂ ਹੁੰਦਾ ਹੈ ਜਦੋਂ ਤੁਸੀਂ ਜ਼ਿਆਦਾ ਕੰਮ ਗਰਮੀ ਵਿੱਚ ਕਰਦੇ ਹੋ ਜਾਂ ਕਸਰਤ ਕਰਦੇ ਹੋ।
ਪਾਪਾ, ਇਸ ਦੇ ਕਾਰਨ ਕੀ ਹੁੰਦੇ ਹਨ?
ਬੇਟਾ, ਕਾਰਨ ਇਸ ਦੇ ਹੁੰਦੇ ਹਨ ਕਿ ਗਰਮੀ ਵਿੱਚ ਸਾਨੂੰ ਬੁਖਾਰ 104 ਤੋਂ ਵੱਧ ਜਾਂਦਾ ਹੈ ਜਾਂ ਦਿਮਾਗ ਦੀ ਉਲਝਣ ਜਾਂ ਕਨਫਿਊਜ਼ਨ ਜਾਂ ਬੇਹੋਸ਼ ਹੋ ਜਾਂਦਾ ਹੈ, ਚਮੜੀ ਦਾ ਗਰਮ ਹੋਣਾ ਜਾਂ ਲਾਲ ਹੋਣਾ, ਸਰੀਰ ਵਿੱਚ ਕਮਜ਼ੋਰੀ ਹੋਣੀ ਜਾਂ ਜੀ ਕੱਚਾ ਹੋਣਾ।
ਪਾਪਾ, ਇਸ ਦੇ ਕੋਈ ਬਚਾਅ ਵੀ ਹੋਣਗੇ ਜਿਹਦੇ ਨਾਲ ਆਪਾਂ ਇਸ ਨੂੰ ਘਟਾ ਸਕਦੇ ਜਾਂ ਫਿਰ ਬਚਾਅ ਕਰ ਸਕਦੇ ਆਪਣਾ?
ਹਾਂਜੀ, ਇਸ ਦੇ ਵਿੱਚ ਬਹੁਤ ਬਚਾਅ ਵੀ ਹੈਗੇ ਆ, ਜੇ ਅਸੀਂ ਕਰਨਾ ਚਾਹਵੇ ਤਾਂ ਕਰ ਸਕਦੇ ਹਾਂ। ਜਿਵੇਂ ਕਿ ਦਿਨ ਵਿੱਚ 10-8 ਗਲਾਸ ਪਾਣੀ ਦੇ ਪੀਣੇ ਚਾਹੀਦੇ ਹਨ। ਬਹੁਤ ਜ਼ਿਆਦਾ ਗਰਮੀ ਵਿੱਚ ਜਦੋਂ ਤੁਸੀਂ ਬਾਹਰ ਕੰਮ ਕਰਦੇ ਹੋ ਤਾਂ ਨਮਕ ਵਾਲਾ ਪਾਣੀ ਪੀਣਾ ਚਾਹੀਦਾ ਹੈ। ਗਰਮੀ ਦੇ ਮੌਸਮ ਵਿੱਚ ਢਿੱਲੇ ਕੱਪੜੇ ਪਾਉਣੇ ਚਾਹੀਦੇ ਹਨ।
ਆਪਾਂ ਇਸ ਦੇ ਕੋਈ ਘਰੇਲੂ ਨੁਸਖੇ ਵੀ ਅਪਣਾ ਸਕਦੇ ਹਾਂ?
ਹਾਂਜੀ, ਅਪਣਾ ਸਕਦੇ ਹਨ। ਜਿਵੇਂ ਕਿ ਜ਼ਿਆਦਾ ਬੁਖਾਰ ਸਮੇਂ ਠੰਡਾ ਗਿੱਲਾ ਕੱਪੜਾ ਮੱਥੇ 'ਤੇ ਰੱਖਣਾ ਚਾਹੀਦਾ ਹੈ, ਠੰਡੇ ਪਾਣੀ ਨਾਲ ਨਹਾਉਣਾ ਚਾਹੀਦਾ ਹੈ, ਨਾਲੇ ਠੰਡਾ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ।
ਤੇ ਜੇ ਪਾਪਾ ਇਹ ਘਰੇਲੂ ਨੁਸਖੇ ਕੰਮ ਨਾ ਕਰਨ ਤੇ ਆਪਾਂ ਕੀ ਡਾਕਟਰ ਨੂੰ ਦਿਖਾ ਸਕਦੇ ਹਾਂ ਤੇ ਕਦੋਂ ਦਿਖਾ ਸਕਦੇ ਹਾਂ?
ਹਾਂਜੀ, ਜੇ ਗਰਮੀ ਜ਼ਿਆਦਾ ਵਧਣ ਲੱਗੇ, ਤੁਹਾਨੂੰ ਮਹਿਸੂਸ ਹੋਵੇ ਕਿ ਤੁਹਾਨੂੰ ਕਨਫਿਊਜ਼ਨ ਹੋ ਰਹੀ ਹੈ ਜਾਂ ਤੁਸੀਂ ਬੇਹੋਸ਼ ਹੋਣ ਵਾਲੇ ਹੋ, ਤੁਸੀਂ ਡਾਕਟਰ ਨੂੰ ਦਿਖਾ ਸਕਦੇ ਹੋ। ਜਾਂ ਤੁਹਾਨੂੰ 104 ਤੋਂ ਵੱਧ ਬੁਖਾਰ ਹੈ, ਤਾਪਮਾਨ ਵੱਧ ਰਿਹਾ ਹੈ ਸਰੀਰ ਦਾ, ਨਹੀਂ ਘੱਟ ਰਿਹਾ, ਤਾਂ ਤੁਹਾਨੂੰ ਡਾਕਟਰ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਹੈ। ਸੋ ਤੁਸੀਂ ਵੀ ਜ਼ਰੂਰ ਇਹ ਘਰੇਲੂ ਉਪਾਅ ਘਰ ਵਿੱਚ ਅਪਣਾ ਕੇ ਦੇਖਿਓ ਜੇ ਗਰਮੀ ਦਾ ਤਾਪਮਾਨ ਤੁਹਾਡੇ ਸਰੀਰ ਵਿੱਚ ਵੱਧਦਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।